ਇਹ ਜਿਹੜਾ ਚਿੱਟੇ ਵਾਲਾ ਦੌਰਾਨੇ ਗਸ਼ਤ ਪੁਲਿਸ ਪਾਰਟੀ ਨੇ ਜਿਹੜਾ ਬਛੌਣ ਤੋਂ ਰ- ਰਲੀ ਨੂੰ ਸੜਕ ਜਾਂਦੀ ਹੈ ਤੇ ਪੁਲਿਸ ਦੇ ਨੇੜੇ, ਸੂਏ ਦੇ ਨੇੜੋਂ ਇਹਨੂੰ ਗ੍ਰਿਫਤਾਰ ਕੀਤਾ। ਇਹਦੇ ਕਬਜ਼ਾ ਚੋਂ ਇੱਕ ਗੱਡੀ ਤੇ ਛੇ ਗ੍ਰਾਮ ਚਿੱਟਾ ਬਰਾਮਦ ਕਰਵਾਇਆ, ਜਿਹੜੀ ਵੀ ਸਾਡੇ ਬਲਜੀਤ ਕੌਰ ਨੇ ਇਹਦੇ ਤੇ ਐਫ ਆਈ ਆਰ ਨੰਬਰ ਬਵੰਜਾ ਦਰਜ ਕੀਤੀ ਹੈ।
ਇਹ 'ਤੇ ਪਹਿਲਾਂ ਵੀ ਕੋਈ ਪਰਚੇ ਦਰਜ ਹੈ ਜੀ?
ਇਹ ਜਿਹੜਾ ਹੈਗਾ ਦੋਸ਼ੀ ਹੈ ਜਿਹੜਾ, ਇਹ ਬਲਜੀਤ ਸਿੰਘ ਪੁੱਤਰ ਦਲਵੀਰ ਸਿੰਘ ਵਾਸੀ ਦਸ਼ਮੇਸ਼ ਨਗਰ ਰਿਉਂਦ ਖ- ਕਲਾਂ ਦਾ, ਪੀ ਐਸ ਬੋਹਾ ਦਾ ਰਹਿਣ ਵਾਲਾ। ਇੱਧਰ ਤੋਂ ਬੋਹਾ ਤੋਂ ਥਾਣਾ ਬੋਹਾ ਤੋਂ ਦੀ ਰਿਕਾਰਡ ਹਾਸਲ ਕਰਕੇ ਫਿਰ ਦੱਸਾਂਗੇ ਕੀ ਹੈ। ਅਜੇ ਅਜੇ ਫਿਲਹਾਲ ਦੇ ਤੇ ਸਾਡੇ ਕੋਲ ਆਹੀ ਮੁਕੱਦਮਾ ਦਰਜ ਹੈ। ਇਹ ਜਿਹੜਾ ਚਿੱਟੇ ਵਾਲਾ ਦੌਰਾਨੇ ਗਸ਼ਤ ਪੁਲਿਸ ਪਾਰਟੀ ਨੇ ਜਿਹੜਾ ਬਛੌਣ ਤੋਂ ਰ- ਰਲੀ ਨੂੰ ਸੜਕ ਜਾਂਦੀ ਹੈ ਤੇ ਪੁਲਿਸ ਦੇ ਨੇੜੇ, ਸੂਏ ਦੇ ਨੇੜੋਂ ਇਹਨੂੰ ਗ੍ਰਿਫਤਾਰ ਕੀਤਾ। ਇਹਦੇ ਕਬਜ਼ਾ ਚੋਂ ਇੱਕ ਗੱਡੀ ਤੇ ਛੇ ਗ੍ਰਾਮ ਚਿੱਟਾ ਬਰਾਮਦ ਕਰਵਾਇਆ, ਜਿਹੜੀ ਵੀ ਸਾਡੇ ਬਲਜੀਤ ਕੌਰ ਨੇ ਇਹਦੇ ਤੇ ਐਫ ਆਈ ਆਰ ਨੰਬਰ ਬਵੰਜਾ ਦਰਜ ਕੀਤੀ ਹੈ।
ਇਹ 'ਤੇ ਪਹਿਲਾਂ ਵੀ ਕੋਈ ਪਰਚੇ ਦਰਜ ਹੈ ਜੀ?
ਇਹ ਜਿਹੜਾ ਹੈਗਾ ਦੋਸ਼ੀ ਹੈ ਜਿਹੜਾ, ਇਹ ਬਲਜੀਤ ਸਿੰਘ ਪੁੱਤਰ ਦਲਵੀਰ ਸਿੰਘ ਵਾਸੀ ਦਸ਼ਮੇਸ਼ ਨਗਰ ਰਿਉਂਦ ਖ- ਕਲਾਂ ਦਾ, ਪੀ ਐਸ ਬੋਹਾ ਦਾ ਰਹਿਣ ਵਾਲਾ। ਇੱਧਰ ਤੋਂ ਬੋਹਾ ਤੋਂ ਥਾਣਾ ਬੋਹਾ ਤੋਂ ਦੀ ਰਿਕਾਰਡ ਹਾਸਲ ਕਰਕੇ ਫਿਰ ਦੱਸਾਂਗੇ ਕੀ ਹੈ। ਅਜੇ ਅਜੇ ਫਿਲਹਾਲ ਦੇ ਤੇ ਸਾਡੇ ਕੋਲ ਆਹੀ ਮੁਕੱਦਮਾ ਦਰਜ ਹੈ।